ਅਸੀਂ ਜਥੇਦਾਰ ਨੂੰ ਇਹ ਬੇਨਤੀ ਕੀਤੀ ਆ ਵੀ ਤੁਸੀਂ ਸਵੇਰੇ ਸੋਚ ਸਮਝ ਕੇ ਕੋਈ ਫੈਸਲਾ ਲਿਓ, ਕਿਤੇ ਗਲਤ ਫੈਸਲਾ ਲੈ ਲਿਆ ਤੇ ਕਿਤੇ ਉਹ ਨਾ ਹੋਵੇ ਵੀ ਤੁਸੀਂ ਵੀ ਗੁਰਬਚਨ ਸਿੰਘ ਦੀ ਕੈਟਾਗਰੀ ਵਿੱਚ ਆ ਜਾਓ।
ਸਿੱਖ ਧਰਮ ਨੂੰ ਮਤਲਬ ਰੀਪ੍ਰਜੈਂਟ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਏਡੀ ਵੱਡੀ ਗਲਤੀ ਹੋਈ ਕਿ ਕਿਤਾਬ ਛਾਪੀ ਗਈ ਹੈ, ਉਹਨਾਂ ਦੇ ਖਿਲਾਫ ਇਹਨਾਂ ਨੂੰ ਕਾਰਵਾਈ ਕਰਨ ਲੱਗਿਆਂ ਡਰ ਕਿਉਂ ਲੱਗਦਾ?
ਬਿਲਕੁਲ ਠੀਕ, ਸਵਾਲ ਤੁਹਾਡਾ ਬੜਾ ਅਹਿਮ ਹੈ।
ਸਾਡੇ ਨਾਲ ਜੁੜੇ ਨੇ ਸਰਦਾਰ ਬਲਦੇਵ ਸਿੰਘ ਜੀ ਸਰਸਾ ਸਾਹਿਬ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਜੋ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਧਾਰਮਿਕ ਪੁਸਤਕ ਛਾਪੀ ਗਈ ਹੈ, ਜਿਹਦੇ ਵਿੱਚ ਸਰਸਾ ਸਾਹਿਬ ਦਾ ਇਲਜ਼ਾਮ ਹੈ ਕਿ ਬਹੁਤ ਸਾਰਾ ਉਹਦੇ ਵਿੱਚ ਅਪਸ਼ਬਦ ਜਿਹੜੇ ਆ ਉਹ ਗੁਰੂਆਂ ਦੇ ਬਾਰੇ ਲਿਖੇ ਗਏ ਨੇ। ਉਸ ਵਿਸ਼ੇ ਤੇ ਗੱਲ ਕਰਾਂਗੇ ਸਰਸਾ ਸਾਹਿਬ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਸਾ ਸਾਹਿਬ, ਜਿਹੜੀ ਕਿਤਾਬ ਦੀ ਤੁਸੀਂ ਗੱਲ ਕਾਫੀ ਦੇਰ ਤੋਂ ਸੰਘਰਸ਼ ਲੜ ਰਹੇ ਹੋ ਕਿਤਾਬ ਨੂੰ ਲੈ ਕੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਕਿਤਾਬ ਛਾਪੀ ਗਈ ਹੈ ਔਰ ਉਹਦੇ ਵਿੱਚ ਗੁਰੂਆਂ ਦੇ ਬਾਰੇ ਬਹੁਤ ਮਤਲਬ ਕਿ ਅਪਸ਼ਬਦ ਛਾਪੇ ਗਏ ਨੇ, ਔਰ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਉਹਨਾਂ ਦੇ ਇਹ ਕਹਿਣਾ ਕਿ ਕਿਤਾਬ ਨੂੰ ਅਸੀਂ ਵਾਪਸ ਲੈ ਲੈਂਦੇ ਹਾਂ, ਤੇ ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਕਿ ਇਹ ਜਿਹੜੀ ਕਿਤਾਬ ਹੈ, ਇਸ ਕਿਤਾਬ ਦਾ ਨਾਂ ਹੈ ਸਿੱਖ ਇਤਿਹਾਸ ਔਰ ਇਹ ਹਿੰਦੀ ਭਾਸ਼ਾ ਵਿੱਚ ਛਪੀ ਹੈ। ਭਾਸ਼ਾ ਦਾ ਕੋਈ ਚੱਕਰ ਨਹੀਂ, ਪਰ ਜਿੱਥੇ ਛਪੀ ਮੈਂ ਉਹ ਦੱਸਣਾ ਚਾਹੁੰਦਾ। ਔਰ ਇਹ ਕਿਤਾਬ ਆਹ ਦੇਖ ਲਓ ਕਿ ਲੋਗੋ ਦੇਖ ਲਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਔਰ ਪ੍ਰਧਾਨ ਸਾਹਿਬ ਮੰਨ ਵੀ ਰਹੇ ਨੇ ਕਿ ਇਹ ਕਿਤਾਬ ਅਸੀਂ ਵਾਪਸ ਲੈ ਲਈ ਹੈ। ਇਸ ਕਿਤਾਬ ਦੇ ਵਿੱਚ ਜੋ ਲਿਖਿਆ ਹੈ ਨਾ, ਮੈਂ ਆਪਣੇ ਮੂੰਹ ਤੋਂ ਬੋਲ ਨਹੀਂ ਸਕਦਾ। ਜਿਹੜੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਜੋ ਸ਼ਬਦਾਵਲੀ ਦਸਾਂ ਗੁਰੂ ਸਾਹਿਬਾਨ ਦੇ ਖਿਲਾਫ ਲਿਖੀ ਗਈ ਹੈ, ਅਤ ਮਾੜੀ, ਬਹੁਤ ਮਾੜੀ ਸ਼ਬਦ ਸੀ। ਕਿਸੇ ਮਾੜੇ ਤੋਂ ਮਾੜੇ ਬੰਦੇ ਦੇ ਪ੍ਰਤੀ ਵੀ ਉਹ ਸ਼ਬਦ ਜਿਹੜੇ ਆ ਉਹਨਾਂ ਦੀ ਵਰਤੋਂ ਨਹੀਂ ਕਰ ਸਕਦੇ। ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਕੀ ਹੈ ਉਹ, ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ day and night T V channel ਤੇ ਲਾਈਵ ਪ੍ਰੋਗਰਾਮ ਚੱਲਿਆ ਔਰ ਮੈਂ ਉਹਦੇ ਵਿੱਚ ਪੱਚੀ ਮਿੰਟ ਦੀ ਵੀਡੀਓ ਆ, ਉਹ 'ਚ ਸਾਰਾ ਕੁਝ ਦੱਸਿਆ। ਸੋ ਇਸ ਕਿਤਾਬ ਨੂੰ ਛਾਪਣ ਤੋਂ ਬਾਅਦ ਪ੍ਰਕਾਸ਼ ਜਦੋਂ ਹੋ ਗਈ, ਇਹ ਕਿਤਾਬ ਮੇਰੇ ਕੋਲੇ ਦੋ ਹਜ਼ਾਰ ਸੱਤ ਚ ਆਈ ਆ ਔਰ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਦਿਵਸ ਨੂੰ ਸਮਰਪਿਤ ਸ਼੍ਰੋਮਣੀ ਕਮੇਟੀ ਵੱਲੋਂ ਮਤਾ ਪਾ ਕੇ ਇਹ ਕਿਤਾਬ ਪਬਲਿਸ਼ ਕੀਤੀ ਗਈ ਆ। ਔਰ ਇਸ ਕਿਤਾਬ ਤੁਹਾਨੂੰ ਦੱਸਿਆ ਵੀ ਬਹੁਤ ਮਾੜੀ ਸ਼ਬਦਾਵਲੀ ਹੈ। ਹੁਣ ਪ੍ਰਧਾਨ ਸਾਹਿਬ ਨੂੰ ਮੇਰਾ ਇੱਕ ਸਵਾਲ ਹੈ, ਜਿਹੜਾ ਪ੍ਰਧਾਨ ਸਾਹਿਬ ਇਹ ਗੱਲ ਕਹਿ ਰਿਹਾ ਕਿ ਸਰਕਾਰ ਜਿਹੜੀ ਆ ਇਹ ਦਖਲਅੰਦਾਜ਼ੀ ਦੇ ਰਹੀ ਹੈ, ਇਹ ਸਾਡੇ ਤਾਂ ਸ਼੍ਰੋਮਣੀ ਕਮੇਟੀ ਦੇ ਧਾਰਮਿਕ ਮਸਲੇ ਆਉਂਦੀ ਆ। ਉਹ ਤਿੰਨ ਸੌ ਅਠਾਈ ਸਰੂਪਾਂ ਬਾਰੇ ਵੀ ਕਹਿ ਰਹੀ ਹੈ ਕਿ ਜੀ ਇਹ ਸਾਡਾ ਧਾਰਮਿਕ ਮਸਲਾ ਹੈ, ਇਹ ਸਾਡਾ ਪੰਥਕ ਮਸਲਾ ਹੈ, ਇਹ ਅਕਾਲ ਤਖਤ ਸਾਹਿਬ ਨੂੰ ਵਿਖਾਇਆ ਜਾ ਰਿਹਾ। ਪਰ ਮੇਰਾ ਇੱਕ ਸਵਾਲ ਹੈ ਧਾਮੀ ਸਾਹਿਬ, ਤੁਸੀਂ ਇਤਿਹਾਸ ਤੋਂ ਜਾਣੂ, ਚੰਦੂ ਜਿਸਨੇ ਬਹੁਤ ਮਾੜੇ ਕਰਮ ਕੀਤੇ ਉਦੋਂ ਉਸ ਟਾਈਮ ਤੇ ਪੰਚਮ ਪਾਤਸ਼ਾਹ ਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ ਗਏ ਤੇ ਛੇਵੇਂ ਪਾਤਸ਼ਾਹ ਨੇ ਉਸ ਚੰਦੂ ਦੇ ਨੱਕ 'ਚ ਨੱਥ ਪਾ ਕੇ ਦਿੱਲੀਓਂ ਲਾਹੌਰ ਲਿਆਂਦਾ ਔਰ ਉਹ ਕਿਹੜੀ ਮੌਤੇ ਮਰਿਆ ਸਭ ਨੂੰ ਪਤਾ। ਉਸ ਤੋਂ ਬਾਅਦ ਮਸੰਦ, ਤੇ ਫਿਰ ਮਸੰਦਾਂ ਨੇ ਜਦੋਂ ਮਨਾਹੀਆਂ ਕੀਤੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਮਸੰਦਾਂ ਨੂੰ ਵੀ ਤਸੀਹੇ ਦੇ ਦੇ ਕੇ ਜਿਹੜਾ ਸੀ ਉਹ ਕਤਲ ਕੀਤਾ। ਕੀ ਉਸ ਟਾਈਮ ਤੇ ਚੰਦੂ ਜਾਂ ਮਸੰਦਾਂ ਨੇ ਗੁਰੂ ਸਾਹਿਬ ਕੋਲੋਂ ਮਾਫੀਆਂ ਨਾ ਮੰਗੀਆਂ? ਨਾ ਛੇਵੇਂ ਪਾਤਸ਼ਾਹ ਨੇ ਬਖਸ਼ਿਆ ਚੰਦੂ ਨੂੰ ਤੇ ਨਾ ਹੀ ਦਸਵੇਂ ਪਾਤਸ਼ਾਹ ਨੇ ਬਖਸ਼ਿਆ ਮਸੰਦਾਂ ਨੂੰ। ਫਿਰ ਗੱਲ ਆ ਜਾਂਦੀ ਹੈ ਮੱਸੇ ਰੰਗੜ ਦੀ। ਮੱਸੇ ਰੰਗੜ ਨੇ ਜਦੋਂ ਬੇਅਦਬੀ ਕੀਤੀ ਸ੍ਰੀ ਦਰਬਾਰ ਸਾਹਿਬ ਦੀ, ਉਹਦਾ ਸਿਰ ਵੱਢ ਕੇ ਲੈ ਗਏ। ਫਿਰ ਆ ਗਏ ਮਹੰਤ, ਮਹੰਤਾਂ ਨੇ ਵੀ ਬਹੁਤ ਮਾੜੇ ਕਰਮ ਕੀਤੇ ਤੇ ਸ਼ਹਾਦਤਾਂ ਦੇ ਕੇ ਤੇ ਉਹ ਫਿਰ ਜਿਹੜੇ ਗੁਰੂ ਘਰ ਸੀ ਆਜ਼ਾਦ ਕਰਾਏ ਇਹਨਾਂ ਕੋਲੋਂ। ਪਰ ਇੱਕ ਸਵਾਲ ਹੈ, ਜਿਸ ਤਰ੍ਹਾਂ ਚੰਦੂ ਦਾ ਨਾਂ, ਉਹਦਾ ਸੁੱਚਾ ਨੰਦ ਦਾ ਨਾਂ ਵੀ ਆਉਂਦਾ, ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਸੀ ਉਹ ਨੀਹਾਂ 'ਚ ਚਿਣਵਾਇਆ। ਉਹਨਾਂ ਨੇ ਬੜੇ ਮਾੜੇ ਕਰਮ ਕੀਤੇ, ਲੇਕਿਨ ਉਹਨਾਂ ਵੱਲੋਂ ਕਿਸੇ ਨੇ ਵੀ ਦਸ ਗੁਰੂ ਸਾਹਿਬਾਨ ਵਿੱਚੋਂ ਕਿਸੇ ਇੱਕ ਗੁਰੂ ਸਾਹਿਬ ਦੇ ਖਿਲਾਫ ਅਪਸ਼ਬਦ ਲਿਖ ਕੇ ਕੋਈ ਕਿਤਾਬ ਨਹੀਂ ਲਿਖੀ। ਲੇਕਿਨ ਜਿਸ ਸ਼੍ਰੋਮਣੀ ਕਮੇਟੀ ਨੇ ਇਹ ਏਡੀ ਵੱਡੀ ਕਿਤਾਬ ਜਿਹੜੀ ਆ ਇਹ ਲਿਖ ਦਿੱਤੀ ਸੱਤ ਸੌ ਬਾਈ ਪੰਨਿਆਂ ਦੀ, ਤੇ ਇਹ ਸ਼੍ਰੋਮਣੀ ਕਮੇਟੀ ਕਿਤਾਬ ਵਾਪਸ ਲੈ ਕੇ ਤੇ ਬਰੀ ਹੋ ਗਈ। ਇਹਦਾ ਮਤਲਬ ਜਿਹੜੀਆਂ ਉਦੋਂ ਫਿਰ ਉਹਨਾਂ ਨੂੰ ਸਜ਼ਾ ਦਿੱਤੀਆਂ ਉਹ ਗਲਤ ਸਨ, ਕਿਉਂਕਿ ਉਹਨਾਂ ਨੇ ਮਾੜੇ ਕਰਮ ਤਾਂ ਕੀਤੇ ਪਰ ਲਿਖਤ ਨਹੀਂ। ਤੇ ਇਹ ਤਾਂ ਮੈਂ ਇਹ ਗੱਲ ਕਹਿਣਾ ਹੈ, ਡੰਕੇ ਦੀ ਚੋਟ ਤੇ ਕਹਿਣਾ ਵੀ ਅੱਜ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਲਾ ਰਹੇ ਪ੍ਰਬੰਧਕ ਇਹ ਚੰਦੂ ਤੋਂ, ਮਸੰਦਾਂ ਤੋਂ, ਮੱਸੇ ਰੰਗੜ ਤੋਂ, ਮਹੰਤ ਨਰੈਣੂਆਂ ਤੇ ਸੁੱਚਾ ਨੰਦ ਤੋਂ ਵੱਧ ਦੋਸ਼ੀ ਨੇ, ਜਿਸ ਕਰਕੇ ਇਹ ਬਖਸ਼ਣਯੋਗ ਨਹੀਂ। ਤੇ ਅਸੀਂ ਇਸ ਇਸੇ ਸਬੰਧ ਵਿੱਚ ਅੱਜ ਜਿਹੜਾ ਆ ਮੰਗ ਪੱਤਰ ਦੇ ਕੇ ਆਏ ਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ, ਭਾਵੇਂ ਉੱਥੇ ਸਾਨੂੰ ਨਹੀਂ ਮਿਲੇ ਪਰ ਅਸੀਂ ਈਮੇਲ ਰਾਹੀਂ ਭੇਜ ਦਿੱਤਾ, ਬਾਕੀ ਤੁਹਾਡੇ ਮੀਡੀਆ ਰਾਹੀਂ ਵੀ ਖਬਰਾਂ ਜਾ ਰਹੀਆਂ ਨੇ। ਇਸ ਮੰਗ ਪੱਤਰ ਦੇ ਵਿੱਚ ਅਸੀਂ ਸਾਰੇ ਵਿਸਤਾਰ ਸਹਿਤ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਵੀ ਕੀਤੀ ਆ, ਹੋਰ ਵੀ ਗੱਲਬਾਤ ਕੀਤੀ ਆ, ਤੇ ਨਾਲ ਅਕਾਲ ਤਖਤ ਤੋਂ ਕਹਿੰਦੇ ਨੇ ਵੀ ਅਸੀਂ ਅਕਾਲ ਤਖਤ ਨੂੰ ਸੁਪਰੀਮ ਮੰਨਦੇ ਆ, ਤੇ ਅਕਾਲ ਤਖਤ ਤੋਂ ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਾਮਧਾਰੀ ਕੂਕਿਆਂ ਦੇ ਖਿਲਾਫ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਕੀਤਾ ਅਕਾਲ ਤਖਤ ਨੇ ਵੀ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜੇ। ਕਹਾਣੀ ਉਹ ਲੰਬੀ ਆ ਥੋੜ੍ਹੀ ਜਿਹੀ, ਪਰ ਮੈਂ ਸਿਰਫ ਇੰਨਾ ਹੀ ਦੱਸਾਂਗਾ ਕਿ ਉਸ ਅਕਾਲ ਤਖਤ ਤੋਂ ਹੋਏ ਹੁਕਮਨਾਮੇ ਦੀ ਅੱਜ ਤੱਕ ਸ਼੍ਰੋਮਣੀ ਕਮੇਟੀ ਨੇ ਪਾਲਣਾ ਨਹੀਂ ਕੀਤੀ। ਤੇ ਫਿਰ ਇਹ ਅਕਾਲ ਤਖਤ ਨੂੰ ਕਿਵੇਂ ਮੰਨਦੇ ਨੇ? ਫਿਰ ਅਸੀਂ ਸਾਨੂੰ ਜਿਹੜਾ ਖਦਸ਼ਾ ਸੀ, ਅਸੀਂ ਅੱਜ ਮੰਗ ਪੱਤਰ ਕਿਉਂ ਦਿੱਤਾ ਹੈ? ਇਸ ਕਰਕੇ ਦਿੱਤਾ ਹੈ ਕਿ ਇਹਨਾਂ ਨੇ ਪਹਿਲਾਂ ਅਕਾਲ ਤਖਤ ਦੀ ਜਿਹੜੀ ਆ ਵਰਤੋਂ ਕਰਕੇ ਤੇ ਇਹ ਹੁਣ ਤੱਕ ਦੁਰਵਰਤੋਂ ਕਰਦੇ ਰਹੇ। ਉੱਥੇ ਜਿਹੜਾ ਜਥੇਦਾਰ ਬੈਠਾ ਉਹਨੂੰ ਆਪਣੀ ਮਰਜ਼ੀ ਨਾਲ ਚਲਾਉਂਦੇ ਰਹੇ। ਜਿਵੇਂ ਕਿ ਸਰਸੇ ਸਾਧ ਨੂੰ ਮਾਫੀ ਦਵਾਈ ਗਈ ਪਰ ਲੋਕਾਂ ਨੇ ਨਾ ਮੰਨਿਆ, ਸਿੱਖ ਸੰਗਤ ਸੜਕਾਂ ਤੇ ਆ ਗਈ। ਫਿਰ ਇਹਨਾਂ ਨੇ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਨੱਬੇ ਲੱਖ ਦੇ, ਸੰਗਤ ਨੇ ਫਿਰ ਵੀ ਨਾ ਮੰਨਿਆ। ਫਿਰ ਉਹ ਹੁਕਮਨਾਮਾ ਵਾਪਸ ਲੈਣਾ ਪਿਆ। ਤੇ ਸਾਡੀ ਅਸੀਂ ਜਥੇਦਾਰ ਨੂੰ ਇਹ ਬੇਨਤੀ ਕੀਤੀ ਆ ਭਈ ਤੁਸੀਂ ਸਵੇਰੇ ਸੋਚ ਸਮਝ ਕੇ ਕੋਈ ਫੈਸਲਾ ਲਿਓ, ਕਿਤੇ ਗਲਤ ਫੈਸਲਾ ਲੈ ਲਿਆ ਤੇ ਕਿਤੇ ਉਹ ਨਾ ਹੋਵੇ ਵੀ ਤੁਸੀਂ ਵੀ ਗੁਰਬਚਨ ਸਿੰਘ ਦੇ ਕੈਟਾਗਰੀ ਵਿੱਚ ਆ ਜਾਓ, ਤੁਸੀਂ ਵੀ ਉਸ ਲਾਈਨ 'ਚ ਖੜੇ ਹੋ ਜਾਓ ਤੇ ਲੋਕ ਤੁਹਾਨੂੰ ਵੀ ਜਿਹੜਾ ਉਹ ਸਵਾਲ ਕਰਨ। ਇਸ ਕਰਕੇ ਅਸੀਂ ਅੱਜ ਮੰਗ ਪੱਤਰ ਦੇਖਿਆ।
ਸਿਰਸਾ ਸਾਹਿਬ, ਜਿਹੜੀ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹ ਧਾਰਮਿਕ ਜਿੰਨੇ ਵੀ ਕੋਈ ਆਪਣੇ ਕੰਮ ਨੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਜਾਂ ਸਿੱਖ ਧਰਮ ਨੂੰ ਮਤਲਬ ਰੀਪ੍ਰਜੈਂਟ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਏਡੀ ਵੱਡੀ ਗਲਤੀ ਹੋਈ ਕਿ ਕਿਤਾਬ ਛਾਪੀ ਗਈ ਹੈ ਤੇ ਉਹਨਾਂ ਦੇ ਖਿਲਾਫ ਇਹਨਾਂ ਨੂੰ ਕਾਰਵਾਈ ਕਰਨ ਲੱਗਿਆਂ ਡਰ ਕਿਉਂ ਲੱਗਦਾ?
ਬਿਲਕੁਲ ਠੀਕ, ਸਵਾਲ ਤੁਹਾਡਾ ਬੜਾ ਅਹਿਮ ਹੈ। ਹੁਣ ਇਹ ਜਿਹੜੀ ਕਿਤਾਬ ਆ, ਇਸ ਕਿਤਾਬ ਦੇ ਬਾਰੇ ਜਿਹੜੀ ਸੋਲਾਂ ਮਾਰਚ ਦੋ ਹਜ਼ਾਰ ਤੇਰਾਂ ਨੂੰ ਡੇ ਐਂਡ ਨਾਈਟ ਤੇ ਲਾਈਵ ਪ੍ਰੋਗਰਾਮ ਚੱਲਿਆ ਨਾ, ਜਦੋਂ ਇਹ ਕਿਤਾਬ ਮੇਰੇ ਕੋਲ ਦੋ ਹਜ਼ਾਰ ਸੱਤ ਚ ਆਈ ਆ, ਮੈਂ ਇਹਦੀ ਤਹਿ ਤੱਕ ਗਿਆ ਵੀ ਇਹ ਕਿਤਾਬ ਦਾ ਖਰੜਾ ਕਿੱਥੋਂ ਤਿਆਰ ਹੋਇਆ, ਸ਼੍ਰੋਮਣੀ ਕਮੇਟੀ ਕੋਲ ਕਿਵੇਂ ਆਈ, ਸ਼੍ਰੋਮਣੀ ਕਮੇਟੀ ਨੇ ਕਿਹਦੇ ਕਹੇ ਤੇ ਇਹ ਕਿਤਾਬ ਏਡੀ ਮਾੜੀ ਛਪੀ। ਤੇ ਫਿਰ ਜਦੋਂ ਤੋਂ ਇਹ ਕਿਤਾਬ ਆਈ ਆ ਤੇ ਮੈਂ ਅੱਜ ਤੱਕ ਜਿੰਨੇ ਪ੍ਰਧਾਨ ਸ਼੍ਰੋਮਣੀ ਕਮੇਟੀ ਬਣੇ ਨੇ ਉਹਨਾਂ ਤੱਕ ਪਹੁੰਚ ਕੀਤੀ ਆ, ਜਿੰਨੇ ਜਥੇਦਾਰ ਬਣੇ ਨੇ ਉਹਨਾਂ ਤੱਕ ਪਹੁੰਚ ਕੀਤੀ ਆ, ਪਰ ਅੱਜ ਤੱਕ ਇਹਨਾਂ ਨੇ, ਮੈਂ ਕਿਹਾ ਇਹਨਾਂ ਨੂੰ ਇਹ ਗੱਲ ਕਹੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਕਿਹੜੀ ਕਾਲੇ ਮੂੰਹ ਵਾਲੀ ਭੇਡ ਬੈਠੀ ਆ ਜਿਨੇ ਇੰਨੀ ਖਤਰਨਾਕ ਕਿਤਾਬ ਜਿਹੜੀ ਆ, ਇੰਨੀ ਮਾੜੀ ਸ਼ਬਦਾਵਲੀ ਵਾਲੀ ਕਿਤਾਬ ਪਬਲਿਸ਼ ਕੀਤੀ ਆ। ਪਰ ਅੱਜ ਤੱਕ ਧਾਮੀ ਨੇ ਵਾਅਦਾ ਕੀਤਾ, ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਨੂੰ ਵੀ ਕਿਹਾ, ਮੇਰੇ ਕੋਲ ਵੀਡੀਓ ਨੇ, ਭਈ ਇਹਦਾ ਯਾਰ ਪੜਤਾਲ ਕਰੋ ਵੀ ਕੌਣ ਆਦਮੀ ਸੀ ਜਿਹਨੇ ਇਹ ਕਿਤਾਬ ਛਪਾਈ ਆ, ਪਰ ਅੱਜ ਤੱਕ ਨਹੀਂ। ਕਿਉਂ ਨਹੀਂ? ਜਿਹੜਾ ਸਵਾਲ ਤੁਸੀਂ ਕੀਤਾ ਵੀ ਕਾਰਨ ਕੀ ਹੈ, ਕਾਰਨ ਅਸਲ ਇਹ ਆ ਕਿ ਇਹਦੇ ਪਿੱਛੇ ਮੈਂ ਉਹ ਆ ਜਿਹੜੀ ਕਿਤਾਬ ਆ ਇਹ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਦੇ ਉੱਤੇ ਨਾਗਪੁਰ ਤੋਂ ਇਹਦਾ ਖਰੜਾ ਤਿਆਰ ਹੋਇਆ, ਬਾਦਲ ਕੋਲੋਂ ਆਈ, ਬਾਦਲ ਨੇ ਆਪਣੇ ਚਹੇਤੇ ਨੂੰ ਸ਼੍ਰੋਮਣੀ ਕਮੇਟੀ ਦਿੱਤੀ, ਉਹਨੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਬਾਕੀ ਵੀ ਸੀ ਉਹਨਾਂ ਨੂੰ ਵੀ ਗੁੰਮਰਾਹ ਕਰਕੇ ਤੇ ਇਹ ਕਿਤਾਬ ਪਬਲਿਸ਼ ਕਰਾਈ। ਹੁਣ ਜੇਕਰ ਇਸ ਉਸ ਬੰਦੇ ਨੂੰ ਸਾਹਮਣੇ ਲਿਆਉਂਦੇ ਆ ਤੇ ਉਹ ਪਰਦੇ ਫਾਸ ਹੁੰਦੇ ਨੇ। ਜਿਸ ਤਰ੍ਹਾਂ ਤਿੰਨ ਸੌ ਅਠਾਈ ਸਰੂਪਾਂ ਦੇ ਉੱਤੇ ਇਹਨਾਂ ਨੇ ਪਹਿਲਾਂ ਤਾਂ ਕਹਿ ਦਿੱਤਾ ਵੀ ਅਸੀਂ ਫੌਜਦਾਰੀ ਕੇਸ ਵੀ ਕਰਾਵਾਂਗੇ, ਵਿਭਾਗੀ ਕਾਰਵਾਈ, ਉਹ ਵਿਭਾਗੀ ਕਾਰਵਾਈ ਤੇ ਹੋ ਗਈ। ਜੇ ਫੌਜਦਾਰੀ ਵਾਸਤੇ ਅੱਜ ਮੁਕੱਦਮਾ ਦਰਜ ਹੋਇਆ ਤੇ ਅੱਜ ਭਾਈ ਵਡਾਲਾ ਸਾਹਿਬ ਦੇ ਖਿਲਾਫ ਵੀ, ਅੱਜ ਸਰਕਾਰ ਦੇ ਖਿਲਾਫ ਵੀ। ਪਰ ਇਹਨਾਂ ਨੂੰ ਆਪਣੇ ਚੇਤੇ ਭੁੱਲ ਗਏ ਜਦੋਂ ਜੋਗਿੰਦਰ ਸਿੰਘ ਸਪੋਕਸਮੈਨ ਨੇ ਇੱਕ ਆਰਟੀਕਲ ਲਿਖਿਆ ਔਰ ਉਸ ਆਰਟੀਕਲ ਦੇ ਵਿੱਚ ਸ਼ਬਦ ਗਲਤ ਸਨ, ਜਦੋਂ ਕੌਮ ਨੇ ਇਤਰਾਜ਼ ਕੀਤਾ, ਉਹਨੇ ਆਰਟੀਕਲ ਆਪਣਾ ਵਾਪਸ ਲੈ ਲਿਆ ਤੇ ਜਨਤਕ ਤੌਰ ਤੇ ਲਿਖਤੀ ਮਾਫੀ ਮੰਗੀ, ਲਿਖਤੀ। ਪਰ ਉਹਨੂੰ ਫਿਰ ਜਿਹੜਾ ਸੀ ਉੱਥੇ ਜਾ ਕੇ ਮੰਗ ਪੱਤਰ ਦਿੰਦੇ ਨੇ ਅਵਤਾਰ ਸਿੰਘ ਮੱਕੜ, ਪੰਜਾਂ ਸਿੰਘ ਸਾਹਿਬਾਨਾਂ ਨੂੰ ਨਾਲ ਲੈ ਕੇ, ਸੰਤ ਸਮਾਜ ਨੂੰ, ਬਾਬਾ ਹਰਨਾਮ ਸਿੰਘ ਧੁੰਮੇ ਹੋਰੀਂ, ਇਹਨਾਂ ਨੂੰ ਨਾਲ ਲੈ ਕੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਦੇ ਆ ਔਰ ਉਹਨੂੰ ਤਾਨੇ ਮਿਹਣੇ ਦਿੰਦੇ ਆ ਵੀ ਤੂੰ ਏਡੇ ਵੱਡੇ ਇਸ ਕੇਸ ਦੇ ਉੱਤੇ, ਕਾਂਡ ਦੇ ਉੱਤੇ ਜਿਹੜਾ ਉਹ ਤੂੰ ਚੁੱਪ ਹੈ, ਤੇਰੀ ਚੁੱਪ ਠੀਕ ਨਹੀਂ ਗੀ। ਤੇ ਫਿਰ ਉਹ ਐਫ ਆਈ ਆਰ ਦਰਜ ਕਰਾਉਂਦਾ, ਉਹ ਵੀ ਤੇ ਧਾਰਮਿਕ ਮਸਲਾ ਸੀ, ਉਦੋਂ ਕਿਉਂ ਨਹੀਂ ਇਹਨੇ ਕੀਤਾ? ਫਿਰ ਜਿਹੜਾ ਉਹ ਜਿਸ ਤਰ੍ਹਾਂ ਸਰਸੇ ਸਾਧ ਨੂੰ ਮਾਫੀ ਦੇ ਕੇ ਤੇ ਮੁੜ ਕੇ ਵਾਪਸ ਲੈਣੀ ਪਈ, ਅਸੀਂ ਅੱਜ ਇਹੀ ਚੀਜ਼ ਜਿਹੜੀ ਆ ਇਹ ਗੜਗੱਜ ਸਾਹਿਬ ਤੱਕ ਪਹੁੰਚਾਈ ਆ।
ਪੱਤਰ ਵੀ ਉਹਨਾਂ ਨੂੰ ਈਮੇਲ ਰਾਹੀਂ ਕਰ ਦਿੱਤਾ ਹੈ, ਤੁਹਾਡੀ ਮੀਡੀਆ ਰਾਹੀਂ ਵੀ ਖਬਰਾਂ ਚੱਲ ਗਈਆਂ। ਹੁਣ ਵੇਖਣਾ ਕਿ ਸਵੇਰੇ ਸਿੰਘ ਸਾਹਿਬ ਜਿਹੜੇ ਨੇ ਉਹ ਕੀ ਕਰਦੇ ਨੇ। ਸੋ ਅਸੀਂ ਇਹ ਗੱਲ, ਇਹ ਵੀ ਗੱਲ ਕਹੀ ਆ, ਮੈਂ ਪੱਤਰ 'ਚ ਲਿਖਿਆ, ਪੱਤਰ 'ਚ ਲਿਖਤੀ ਦੇ ਕੇ ਆਏ ਆ ਕਿ ਸਿੰਘ ਸਾਹਿਬ, ਇਹ ਜਿਹੜੀ ਕਿਤਾਬ ਛਪੀ ਆ ਜਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਸੰਬੰਧ ਵਿੱਚ ਜਿਹੜਾ ਕੇਸ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ, ਇਹ ਸਾਰਾ ਬਾਦਲਾਂ ਦੇ ਕਹਿਣ ਤੇ ਹੋ ਰਿਹਾ, ਤੇ ਬਾਦਲ ਪਰਿਵਾਰ ਜਿਹੜਾ ਹੈ ਇਹ ਸਿੱਖ ਧਰਮ ਦੇ ਉੱਤੇ ਇੱਕ ਕਲੰਕ ਹੈ, ਜਿਸ ਕਰਕੇ ਜਿਨ੍ਹਾਂ ਨੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਇਹਨਾਂ ਨੂੰ ਜਿਹੜਾ ਗਾਇਬ ਕੀਤਾ, ਚੋਰੀ ਕੀਤੀ, ਤੇ ਅੱਜ ਕੇਸਾਂ ਨੂੰ ਜਿਹੜਾ ਦਬਾਇਆ ਜਾ ਰਿਹਾ। ਇਹ ਤੇ ਆਹ ਕਿਤਾਬ, ਇਹਦੇ ਪਿੱਛੇ ਸੋਚ ਕਿਹੜੀ ਕੰਮ ਕਰਦੀ ਹੈ, ਇਹ ਸਾਰੇ। ਇਸ ਕਰਕੇ ਇਹ ਬਾਦਲ ਪਰਿਵਾਰ ਤੇ ਇਹਦੇ ਜਿਹੜੇ ਸਹਿਯੋਗੀ ਨੇ, ਇਹਨਾਂ ਨੂੰ ਪੰਥ ਵਿੱਚੋਂ ਖਾਰਜ ਕੀਤਾ ਜਾਵੇ। ਹੁਣ ਵੇਖਣਾ ਵੀ ਜਥੇਦਾਰ ਸਾਹਿਬ ਕੀ ਕਰਦੇ ਆ।